ਹਿਰਾਸਤ ਦੇ ਵਿੱਚ ਲਿਆ ਗਿਆ ਹੈਗਾ, ਕਿੱਥੋਂ ਹਿਰਾਸਤ ਦੇ ਵਿੱਚ ਲਿਆ ਸੀਗਾ ਤੇ ਕਿੱਥੇ ਜਿਹੜਾ ਤੁਹਾਨੂੰ ਲੈ ਕੇ ਜਾਇਆ ਗਿਆ ਹੈਗਾ?
ਦੇਖੋ, ਗੰਡੂਆ ਤੋਂ ਅਸੀਂ ਆ ਰਹੇ ਸੀ ਕਾਫਲੇ ਦੇ ਰੂਪ 'ਚ ਮਹਿਲਾ ਨੂੰ। ਜਦੋਂ ਅਸੀਂ ਖਡਿਆਲ ਤੋਂ ਮਹਿਲਾ ਨੂੰ ਟੱਪੇ ਆ, ਸਾਡਾ ਕਾਫਲਾ ਟੁੱਟ ਗਿਆ, ਲੰਮਾ ਸੀ ਕਾਫਲਾ।
ਹੂੰ
ਪੁਲਿਸ ਨੂੰ ਸਾਡੇ ਕਾਫਲੇ ਦਾ ਪਤਾ ਲੱਗਿਆ, ਸ਼ਾਇਦ ਮੇਰੇ ਮੋਬਾਈਲ ਦੀ ਲੋਕੇਸ਼ਨ ਤੋਂ ਪਤਾ ਲੱਗਿਆ, ਕਿਉਂਕਿ ਮੇਰਾ ਮੋਬਾਈਲ ਕਿਸੇ ਹੋਰ ਗੱਡੀ ਦੇ ਵਿੱਚ ਸੀਗਾ।
ਹੂੰ
ਇਸ ਕਰਕੇ ਜਦੋਂ ਕਾਫਲਾ ਟੁੱਟ ਗਿਆ, ਇਹਨਾਂ ਨੇ ਮਹਿਲਾ ਆ ਕੇ ਗੱਡੀਆਂ ਦੇ ਮੂਹਰੇ ਲਾ ਲਈਆਂ, ਸਾਨੂੰ ਪਤਾ ਲੱਗ ਗਿਆ ਪਿੱਛੇ ਪੁਲਿਸ ਦੀਆਂ ਗੱਡੀਆਂ ਨੇ। ਅਸੀਂ ਜਦੋਂ ਅਗਲੀਆਂ ਸਾਡੀਆਂ ਗੱਡੀਆਂ ਰੋਕ ਗਈਆਂ, ਆਪਣੀ ਗੱਡੀ ਨੂੰ ਜਦੋਂ ਵਾਪਸ ਮੋੜਨ ਲੱਗੇ ਤਾਂ ਪੁਲਿਸ ਦੀਆਂ ਪਿਛਲੀਆਂ ਗੱਡੀਆਂ ਨੂੰ ਇਹ ਕਨਸੋ ਹੋ ਗਈ ਕਿ ਇਹਦੇ 'ਚ ਪ੍ਰਧਾਨ ਜੀ ਨੇ। ਉੱਥੇ ਮੇਰੀ ਗ੍ਰਿਫਤਾਰੀ ਹੋ ਗਈ ਤੇ ਮੈਨੂੰ ਲੱਡੇ ਲੈ ਕੇ ਗਏ ਆ।
ਹੂੰ
ਤੇ ਹੁਣ ਜਦੋਂ ਆ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਨਾਲ ਕੋਈ ਗੱਲਬਾਤ ਹੋਈ ਆ, ਕਿਹਦੇ ਕਿਹਦੇ ਨਾਲ ਹੋਈ ਆ, ਤਾਂ ਹੁਣ ਜਾਣਕਾਰੀ ਬਾਹਰਲਿਆਂ ਨੂੰ ਹੈ
ਹੈਲੋ ਹੈਲੋ,
ਹੂੰ
ਤੇ ਇਹ ਜਾਣਕਾਰੀ ਮੈਨੂੰ ਨਹੀਂ, ਕਿਉਂਕਿ ਜੇ ਸਾਰੀਆਂ ਜਥੇਬੰਦੀਆਂ ਨੂੰ ਭਰੋਸੇ 'ਚ ਲੈ ਕੇ
ਹੂੰ
ਉਹ ਬੈਟ ਵੀ ਹੋਣ ਲੱਗ ਗਈ ਜੀ।
ਫੈਸਲਾ ਹੋ ਜਾਂਦਾ ਤਾਂ ਬਹੁਤ ਵਧੀਆ ਸੀ।
ਪਰ ਡੀਆਈਜੀ ਤੁਹਾਡੇ ਨਾਲ ਆਏ ਨੇ, ਉਹਨਾਂ ਨੇ ਕਿਹਾ ਕਿ ਕਿਸਾਨਾਂ ਨੇ ਮੋਰਚਾ ਰੱਦ ਕਰ ਦਿੱਤਾ, ਉਹਨਾਂ ਨੇ ਵੀ ਬਿਆਨ ਦਿੱਤਾ ਹੈਗਾ।
ਨਹੀਂ ਨਹੀਂ, ਮੰਨੇ ਨਹੀਂ ਹੈਗੇ ਜੀ, ਦੁਬਾਰਾ ਕਰਤਾ ਜੀ, ਰੀਸਟਾਰਟ ਰੀਸਟਾਰਟ ਕਰਤਾ ਜੀ, ਚੈੱਕ।
ਮੋਰਚਾ ਮੁਲਤਵੀ ਕਰਨ ਦਾ ਫੈਸਲਾ ਤਾਂ ਉਹਨੇ ਵੀਡੀਓ ਸੁਣਾਈ ਮੈਨੂੰ ਤਾਂ ਮਨਜੀਤ ਨੇ।
ਹੂੰ
ਨਹੀਂ, ਹਜੇ ਕੋਈ ਸੰਯੁਕਤ ਮੋਰਚੇ 'ਚ ਫੈਸਲਾ ਹੋਊਗਾ, ਇਹ
ਹੁਣ ਉਹ ਫੈਸਲਾ ਉਹਨਾਂ ਨੇ ਦੂਜੀਆਂ ਜਥੇਬੰਦੀਆਂ ਨਾਲ, ਸਾਡੀ ਜਥੇਬੰਦੀ ਨਾਲ ਕਿਉਂ ਨਹੀਂ ਲਿਆ, ਕਿੱਥੇ ਫਰਕ ਰਹਿ ਗਿਆ, ਇਹ ਤਾਂ ਮਨਜੀਤ ਨੂੰ
ਹੂੰ
ਸੰਯੁਕਤ ਮੋਰਚੇ 'ਚ ਫੈਸਲਾ ਕਰਾਂਗੇ
ਪਤਾ ਜਾਂ ਸਾਡੇ ਬਾਹਰਲੇ ਸਾਥੀ।
ਤਾਂ ਕਿਵੇਂ ਦੇਖਦੇ ਹੋ ਕਿ ਪੰਜਾਬ ਸਰਕਾਰ ਦੇ ਮੂਹਰੇ ਕਿਸਾਨ ਕਮਜ਼ੋਰ ਪਏ ਨੇ ਅੱਜ ਵਾਲੇ ਮਸਲੇ ਨੂੰ ਦੇਖਦੇ ਹੋਏ?
ਧਰਨਾ ਰੱਖਣਾ ਜਾਂ ਨਹੀਂ। ਹਾਂਜੀ ਹਾਂਜੀ
ਦੇਖੋ, ਸਰਕਾਰ ਦੇ ਮੂਹਰੇ ਤਾਂ ਸਾਰੇ ਹੀ ਕਮਜ਼ੋਰ ਹੁੰਦੇ ਨੇ।
ਹਾਂਜੀ ਹਾਂਜੀ ਜੋਗਿੰਦਰ ਸਿੰਘ ਉਗਰਾਹਾਂ ਵੱਲੋਂ।
ਪੰਜਾਬ ਸਰਕਾਰ ਦੇ ਨਾਲ ਕੋਈ ਟਕਰਾਅ ਲੈ ਕੇ ਕਦੇ ਕਿਸੇ ਨੇ ਕਿਹਾ ਵੀ ਅਸੀਂ ਸਰਕਾਰ ਨਾਲ ਵਾਧੂ ਹੋ ਗਏ?
ਹੂੰ
ਪਰ ਸਰਕਾਰ ਦੀ ਕਮਜ਼ੋਰੀ ਇਹ ਹੈ ਵੀ ਸਰਕਾਰ ਗੱਲਬਾਤ ਚੋਂ ਭੱਜੀ।
ਹਾਂਜੀ ਹਾਂਜੀ ਹਾਂਜੀ।
ਹੂੰ
ਸਾਡੀ ਕਮਜ਼ੋਰੀ ਤਾਂ ਤਾਂ ਹੁੰਦੀ ਜੇ ਅਸੀਂ ਘਰਾਂ ਚੋਂ ਬਾਹਰ ਨਾ ਨਿਕਲਦੇ।
ਹੂੰ
ਅਸੀਂ ਘਰਾਂ ਚੋਂ ਬਾਹਰ ਨਿਕਲਿਆ, ਸਰਕਾਰ ਨੇ ਰੋਕ ਲਿਆ, ਅਸੀਂ ਰੁਕ ਗਏ। ਇਹਦੇ 'ਚ ਤਹੀਨ ਵਾਲੀ ਕਿਸੇ ਦੀ ਕੋਈ ਗੱਲ ਨਹੀਂ ਹੈ। ਇਸ ਕਰਕੇ ਜਿਹੜੇ ਸਾਡੇ ਬੰਦੇ ਜੇਲ੍ਹਾਂ 'ਚ ਡੱਕੇ ਨੇ, ਉਹ ਸਰਕਾਰ ਛੱਡ ਦੇਵੇ।
ਹੂੰ ਹੂੰ ਤਾਂ ਹੁਣ ਅਗਲੀ ਤੁਹਾਡਾ ਐਕਸ਼ਨ ਜਿਹੜਾ ਮੰਗਾਂ ਨੂੰ ਲੈ ਕੇ ਕੀ ਹੋਵੇਗਾ?
ਪਤਾ ਨਹੀਂ ਇੱਥੇ ਰੇਂਜ ਰੂੰਜ ਟੁੱਟ ਗਈ ਜੀ, ਮੈਂ ਰਿਕਾਰਡ ਕਰ ਰਿਹਾ ਜੀ ਹੁਣ।
ਕੀ ਕੋਈ ਮੀਟਿੰਗ ਹੋਵੇਗੀ ਜਾਂ ਦੁਬਾਰਾ ਦਿੱਲੀ ਚੱਲੋ ਕੂਚ ਹੁਣ ਕਿਸ ਤਰ੍ਹਾਂ ਰੱਦ ਮੰਨਿਆ ਜਾਵੇਗਾ?
ਦਿੱਲੀ ਚੱਲੋ ਵਾਲਾ ਤਾਂ ਸਾਡਾ ਸਰਕਾਰ ਹੀ ਨਹੀਂ ਸੀ, ਪਹਿਲੀ ਗੱਲ ਤਾਂ।
ਚੰਡੀਗੜ੍ਹ ਜੀ, ਚੰਡੀਗੜ੍ਹ ਚੰਡੀਗੜ੍ਹ ਸਰ।
ਚੰਡੀਗੜ੍ਹ ਵਾਲੇ ਬਾਰੇ ਤਾਂ ਜੇ ਵਿਚਾਰਿਆ ਜਾਣਾ, ਕਿਉਂਕਿ ਦੁਬਾਰਾ ਮੀਟਿੰਗ ਹੋਣੀ ਆ, ਮੀਟਿੰਗ ਦੇ ਵਿੱਚ ਕੀ ਫੈਸਲਾ ਹੁੰਦਾ ਸੰਯੁਕਤ ਮੋਰਚੇ ਦੇ ਜਥੇਬੰਦੀਆਂ 'ਚ ਵਿਚਾਰਿਆ ਜਾਊਗਾ।
ਜਿਹੜੇ ਜਿਹੜੇ ਜਥੇਬੰਦੀਆਂ ਨੂੰ ਜਿੱਥੇ ਰੋਕਿਆ ਗਿਆ, ਉੱਥੇ ਹੀ ਬੈਠ ਬੈਠ ਗਏ ਨੇ, ਹੁਣ ਉਹਨਾਂ ਨੂੰ ਕੀ ਜਿਹੜੇ ਆਦੇਸ਼ ਦਿੱਤੇ ਗਏ ਨੇ?
ਤਾਂ ਹੁਣ ਜਿਹੜਾ ਧਰਨਾ ਚੱਲੂਗਾ ਇੱਥੇ ਰੋਡ ਤੇ ਆ।
ਜਿਹੜੇ ਹੁਣ ਜਦੋਂ ਜਥੇਬੰਦੀ ਦੀ ਸੂਬਾ ਕਮੇਟੀ, ਮੈਂ ਤਾਂ ਹੁਣ ਅੰਦਰ ਸੀ, ਜਿਹੜੀ ਸਾਡੀ ਸੂਬਾ ਕਮੇਟੀ ਬਾਹਰ ਹੈ, ਉਹਨਾਂ ਨੇ ਜਿਹੜਾ ਫੈਸਲਾ ਲਿਆ ਉਹ ਲਾਗੂ ਹੋਊਗਾ। ਮੇਰੇ ਤਾਂ ਕੀ ਕਾਤਾ ਇਹਦੇ ਮੂਹਰੇ।
ਨਹੀਂ, ਹੁਣ ਧਰਨਾ
ਹੁਣ ਘਰਾਚੋਂ ਦਾ ਧਰਨਾ ਇਸੇ ਤਰ੍ਹਾਂ ਜਾਰੀ ਰਹੂਗਾ?
ਸੂਬਾ ਕਮੇਟੀ ਦੇ ਫੈਸਲੇ ਤੇ ਸੂਬਾ ਜਥੇਬੰਦੀ ਕਿਉਂ ਨਹੀਂ ਮੰਨ? ਸੂਬਾ ਜਥੇਬੰਦੀ ਨੇ ਜਿਹੜਾ ਫੈਸਲਾ ਜਥੇਬੰਦੀ ਨੇ ਇੰਪਲੀਮੈਂਟ ਕਰਨਾ ਪੈਣਾ।
ਤੁਹਾਡੇ ਨਾਲ ਕੋਈ ਸਰਕਾਰ ਦੀ ਗੱਲਬਾਤ ਕਰਾਈ ਗਈ ਹੈ ਪੁਲਿਸ ਜਦੋਂ ਤੁਹਾਨੂੰ ਲੈ ਕੇ ਗਈ ਹੈ?
ਨਹੀਂ, ਮੇਰੇ ਨਾਲ ਕੋਈ ਗੱਲਬਾਤ।
ਠੀਕ ਠੀਕ ਹੈ।
ਲੋ ਵੀ ਵੀਰੇ, ਮੈਨੂੰ ਭੇਜਿਓ।
ਬੰਸ।